ਚੌਥੇ ਸਾਲ ਦਾ ਕਬੱਡੀ ਕੱਪ ਹੈ। ਹਰਮਨ ਬੁਲਟ ਖੀਰਾਂ ਵਾਲੀਆ, ਕਪੂਰਥਲੇ ਦਾ ਚੋਬਰ, ਪਹਿਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਤਿਆਰ ਬਰ ਤਿਆਰ ਹੈ। ਹਰਮਨ ਬੁਲਟ ਖੀਰਾਂ ਵਾਲੀਆ। ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ। ਇੱਕ ਹਰਜੀਤ ਹਰਮਨ ਹੈ, ਇੱਕ ਕਬੱਡੀ ਵਾਲਿਆਂ ਦਾ ਹਰਮਨ ਹੈ। ਪਹਿਲਾ ਪੁਆਇੰਟ ਜੋੜ ਗਿਆ ਹੈ। ਅਗਲੀ ਕਬੱਡੀ ਸਾਜੀ ਦੀ, ਬੋਲ ਵੱਡੇ ਵੀਰ ਦੇ।
ਇਹ ਸੁਜਾਤ ਅਲੀ ਹੈ, ਇਹਦਾ ਪਾਸਪੋਰਟ ਤੇ ਨਾਂ ਸੁਜਾਤ ਹੈ। ਮੈਂ ਕਿਹਾ ਵੀ ਤੇਰਾ ਤੇ ਨਾਂ ਸੁਜਾਤ ਹੈ, ਸ਼ਹਿਜ਼ਾਦ ਕੌਣ ਕਹਿੰਦਾ? ਮੈਨੂੰ ਅੰਮੀ ਕਹਿੰਦੀ ਹੈ। ਔਰ ਕਬੱਡੀ ਦੇ ਵਿੱਚ ਆਹ ਸ਼ਹਿਜ਼ਾਦੇ ਦੇ ਤੌਰ ਤੇ ਜਾਣਿਆ ਜਾਂਦਾ ਆਹ ਫਕੀਰ ਹੁਸੈਨ ਦਾ ਪੁੱਤਰ ਮੇਰੇ ਮਿੱਤਰੋ। ਔਰ ਦੂਜੇ ਪਾਸੇ ਘੜਿਆਣੇ ਵਾਲਾ ਪ੍ਰਤਾਪ ਕਰਾਉਂਦਾ ਧੰਨ, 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 ਧੰਨ। ਓ ਕਕਰਾਲੇ ਵਾਲਿਓ, ਕਿੰਨਾ ਕੁ ਸਵਾਦ ਆਊ ਫਿਰ?
ਕਿਆ ਬਾਤ ਹੈ! ਕਕਰਾਲਾ ਭਾਈਕਾ ਦੇ ਵਿੱਚ ਮੇਰੇ ਵੀਰੋ ਅੱਜ ਤੇ ਅੱਤ ਹੋਣ ਵਾਲੀ ਗੱਲ ਹੋਣੀ ਹੈ। ਅਗਲੀ ਕਬੱਡੀ ਦੀਪ ਦੁਬੁਰਜੀ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਹਰਜੀਤ ਦੁਤਾਲ ਵਾਲਾ ਹੈ, ਆਹ ਪੁੱਠੀਆਂ ਕੈਂਚੀਆਂ ਦਾ ਮਾਹਿਰ ਹੈ, ਜਿਹਨੇ ਲਹਿੰਦੇ ਪੰਜਾਬ ਦੇ ਵਿੱਚ ਵੀ ਜਾ ਕੇ ਜੱਫੇ ਲਾਏ ਹੈ, ਜਿੱਥੇ ਜੱਗੇ ਡਾਕੂ ਨੇ ਡਾਕਾ ਮਾਰਿਆ ਸੀਗਾ ਕਿ ਜੱਗੇ ਮਾਰਿਆ ਲੈਲਪੁਰ ਡਾਕਾ, ਤਾਰਾਂ ਖੜਕ ਪਈਆਂ ਬੱਲਿਆ। ਦੁਨੀਆ ਅੱਜ ਕੱਲ੍ਹ ਫੈਸਲਾਬਾਦ ਕਹਿੰਦੀ ਹੈ, ਪਰ ਇਹ ਫਰੀਦਾਬਾਦ ਤੋਂ ਚੱਲ ਕੇ ਆਇਆ ਹੈ। ਇਹਦਾ ਕਾਸ਼ੀਪੁਰਾ ਪਿੰਡ ਹੈ, ਦੀਪਕ ਨਾਮ ਹੈ, ਦੀਪਕ ਕਾਸ਼ੀਪੁਰੀਆ। ਰੁਪਿੰਦਰ ਬਾਈ ਅਗਲੀ ਕਬੱਡੀ ਪਾ ਰਿਹਾ ਹੈ।
ਦੇਵੀ ਦਿਆਲ ਦਾ ਝੰਡਿਆ ਹੋਇਆ ਹੈ, ਦੇਵੀ ਦਿਆਲ ਦਾ ਝੰਡਿਆ ਹੋਇਆ ਕਬੱਡੀ ਖਿਡਾਰੀ ਕਾਸ਼ੀਪੁਰ ਦਾ ਦੀਪਕ ਹੈ। ਜਾਫੀ ਚਾਰ ਨੇ, ਇੱਕ ਪਾਸੇ ਹਰਮਨ ਬੁਲਟ ਆਣ ਕੇ ਜਾਫੀਆਂ ਦੇ ਵਿੱਚ ਖੜ ਗਿਆ ਮੇਰੇ ਮਿੱਤਰੋ। ਸਿਰੇ ਦਾ ਮੈਚ ਹੈ। ਸ਼ੂਸ਼ਕ ਵਾਲਾ ਫੂਲਾ ਕਰਦਾ ਕੋਸ਼ਿਸ਼, ਲਾਊ ਸਿਰੇ ਦਾ ਜੱਫਾ। ਦੀਪਕ ਅੱਜ ਪਹਿਲਾ ਮੈਚ ਖੇਡ ਰਿਹਾ ਹੈ। ਵਾਹ ਵਾਹ, ਸੋਹਣੀ ਖੇਡ ਕਬੱਡੀ ਦੀ, ਰਫ਼ਤਾਰ ਜੋ ਯਾਰੋ ਗੱਡੀ ਦੀ। ਵਾਹ ਸੋਹਣੀ ਖੇਡ ਕਬੱਡੀ ਦੀ, ਵਾਹ ਸੋਹਣੀ ਖੇਡ ਕਬੱਡੀ ਦੀ, ਕਬੱਡੀ ਵਰਗੀ ਖੇਡ ਨਹੀਂ। ਔਰ ਚੱਲ ਵੀ ਨੌਜਵਾਨਾ, ਕੌਣ ਕਬੱਡੀ ਪਾਵੇਗਾ, ਦੁਬੁਰਜੀ ਵਾਲਾ ਜਾਂ ਫਿਰ ਹਰਮਨ ਬੁਲਟ ਕਬੱਡੀ ਪਾਵੇਗਾ? ਨੱਕ ਤੇ ਥੋੜ੍ਹੀ ਸੱਟ ਲੱਗੀ ਹੈ ਪ੍ਰਤਾਪ ਦੇ, ਸੱਚੇ ਪਾਤਸ਼ਾਹ ਮਿਹਰ ਕਰੇ।
ਕਬੱਡੀ ਕਕਰਾਲੇ ਭਾਈਕੇ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਹੈ। ਇਸ ਤੋਂ ਅਗਲਾ ਮੈਚ ਜਿਹੜਾ ਹੈ, ਉਹ ਪਿਓਰ ਪਿੰਡ ਦੀਆਂ ਟੀਮਾਂ ਦਾ। ਗੁਰਵਿੰਦਰ ਜੀ, ਕਿਹੜੀਆਂ ਟੀਮਾਂ ਹੋਣਗੀਆਂ? ਢੰਡੋਲੀ ਤੇ ਚੌਂਟ ਖੇੜੀ, ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਸਾਡੀ ਬੇਨਤੀ ਹੈ।
ਡਾਕਟਰ ਸਾਹਿਬ ਪਲੀਜ਼ ਜੇਕਰ ਹੋਣ ਤੇ ਗਰਾਊਂਡ ਦੇ ਵਿੱਚ ਆ ਜਾਣ ਡਾਕਟਰ ਸਾਹਿਬ।
ਢੰਡੋਲੀ ਤੇ ਚੌਂਟ ਖੇੜੀ ਪਿਓਰ ਪਿੰਡ ਦੀਆਂ ਟੀਮਾਂ ਦੇ ਪਲੇਅਰਾਂ ਨੂੰ ਸਾਡੀ ਬੇਨਤੀ ਹੈ, ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
26 ਜਨਵਰੀ ਰਾਮਪੁਰ ਗੁੱਜਰਾਂ ਛੰਨਾ ਦਾ ਕਬੱਡੀ ਕੱਪ ਹੈ। 30 ਜਨਵਰੀ ਸੁਲਤਾਨ ਸੌਂਸਪੁਰੀਆ ਸੱਦੇ ਲਾਉਂਦਾ ਹੈ। ਭਾਦਸੋਂ ਦੇ ਵਿੱਚ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਕੱਪ ਹੋਵੇਗਾ ਔਰ 29 ਜਨਵਰੀ ਪਾਤੜਾਂ ਸ਼ਹਿਰ ਦੇ ਵਿੱਚ ਕਬੱਡੀਆਂ ਪੈਣਗੀਆਂ। ਰਣਜੀਤ ਪ੍ਰਧਾਨ, ਬਾਦਲ ਗੁੱਜਰ ਹੋਰਾਂ ਦੇ ਸੱਦੇ ਹੈ। 1 ਲੱਖ, ਪੌਣਾ ਲੱਖ ਦੇ ਪ੍ਰਾਈਜ਼ ਹੈ, ਬੈਸਟਾਂ ਦੇ ਲਈ ਮੋਟਰਸਾਈਕਲ ਹੋਣਗੇ। 1 ਫਰਵਰੀ ਸਿਹਾਲ ਦੇ ਵਿੱਚ ਹਾਰਲੇ ਡੇਵਿਡਸਨ ਦਿੱਤੇ ਜਾਣਗੇ। ਆਰ ਨੇਤ ਦਾ ਖੁੱਲ੍ਹਾ ਅਖਾੜਾ ਹੋਵੇਗਾ। ਡਾਕਟਰ ਮੱਘਰ ਸਿਹਾਲ, ਚਮਕੌਰ ਘੁਮਾਣ ਯੂਕੇ, ਬਲਕਾਰ ਘੁਮਾਣ, ਇਹ ਸਾਰੇ ਸਾਡੇ ਵੀਰ ਹੈ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ, ਸੱਦਾ ਪੱਤਰ ਦੇ ਰਹੇ ਹੈ। ਸਿਹਾਲ ਦੇ ਵਿੱਚ ਵੀ ਦੁਨੀਆ ਦੇ ਸਟਾਰਾਂ ਨੇ 1 ਫਰਵਰੀ ਨੂੰ ਪੁੱਜਣਾ ਮੇਰੇ ਵੀਰੋ, ਆਪ ਸਭ ਵੀਰਾਂ ਨੂੰ ਸੱਦੇ ਹੈ। ਔਰ ਜਿੱਥੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ, ਸਾਰੇ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਪ੍ਰੀਤ ਯੂਕੇ, ਲਵਪ੍ਰੀਤ ਚੱਠਾ ਯੂਕੇ, ਦਵਿੰਦਰ ਘੁਮਾਣ, ਡਾਕਟਰ ਦਲਵੀਰ ਬਘਰੌਲ, ਹਰਬੰਸ ਮਾਸਟਰ ਜੀ ਸਾਡੇ ਵੀਰ ਔਰ ਵਿਸਾਖਾ ਐਮਸੀ, ਇਹ ਵੀ ਉਚੇਚੇ ਤੌਰ ਤੇ ਡਾਕਟਰ ਮੱਘਰ ਸਿਹਾਲ ਹੋਰਾਂ ਦੇ ਨਾਲ ਆਏ ਹੈ। ਸਾਰੇ ਭਰਾ ਸੱਦਾ ਪੱਤਰ ਲੈ ਕੇ ਆਏ ਹੈ 1 ਫਰਵਰੀ ਦੇ ਲਈ। 3 ਫਰਵਰੀ ਬਿੱਟੂ ਦੁਗਾਲ ਯਾਦਗਾਰੀ ਕਬੱਡੀ ਕੱਪ ਹੈ ਔਰ ਜਿੱਥੇ ਗੱਲਾਂ 15 ਫਰਵਰੀ ਨੂੰ ਉਹ ਮੂਣਕ ਦੇ ਵਿੱਚ ਹੰਸਰਾਜ ਲਾਸ਼ੀ ਯਾਦਗਾਰੀ ਕਬੱਡੀ ਕੱਪ ਹੋਵੇਗਾ। 21 ਫਰਵਰੀ ਜਿਹੜੀ ਜੋ ਦੇਦਨਾ ਦੇ ਵਿੱਚ ਬੈਸਟਾਂ ਦੇ ਲਈ ਸਕਾਰਪੀਓ ਗੱਡੀਆਂ ਦਿੱਤੀਆਂ ਜਾਣਗੀਆਂ। ਦਲਵੀਰ ਗਿੱਲ ਯੂਕੇ, ਸੰਦੀਪ ਸਰਪੰਚ ਸਾਮਰਾ, ਗੁਰਪ੍ਰੀਤ ਗੁੱਲੀ, ਬਲਦੇਵ ਪ੍ਰਧਾਨ, ਇਹ ਸਾਰੇ ਵੀਰਾਂ ਦੇ ਸੱਦੇ ਹੈ। ਤੇ ਮੇਰੇ ਵੀਰੋ,
ਸੋਮੇ ਕਬੱਡੀ ਖਿਡਾਰੀ ਦਾ ਅੱਜ 11,000 ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਮੇਜਰ ਕਕਰਾਲਾ ਤੇ ਨਾਲ ਚਮਕੌਰ ਕਕਰਾਲੇ ਵੱਲੋਂ ਕੀਤਾ ਜਾਵੇਗਾ। ਸੋਮੇ ਕਬੱਡੀ ਖਿਡਾਰੀ ਦਾ ਅੱਜ ਮਾਨ ਸਨਮਾਨ ਜਿਹੜਾ ਮੇਰੇ ਵੀਰੋ ਮੇਜਰ ਕਕਰਾਲਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਆ, ਚਮਕੌਰ ਹੋਣੀਂ ਸਾਰੇ ਵੀਰਾਂ ਵੱਲੋਂ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ। ਦੇਖੋ ਨੱਕ ਤੇ ਸੱਟ ਲੱਗੀ ਹੈ, ਠੰਡ ਕਿੰਨੀ ਹੈ, ਜਦੋਂ ਕਹਿੰਦੇ ਆਪਣਾ ਥੋੜ੍ਹਾ ਜਿਹਾ ਵੀ ਜਿਵੇਂ ਕਹਿੰਦੇ ਨਾ ਵੀ ਜ਼ੋਰ ਨਾਲ ਜੇ ਕਿਤੇ ਲੋਹੇ ਤੇ ਹੱਥ ਵੱਜ ਜੇ ਤੇ ਹੱਥ ਸੌਂ ਜਾਂਦਾ ਹੈ। ਨੱਕ ਤੇ ਫਿਰ ਤੁਹਾਨੂੰ ਪਤਾ ਮੇਰੇ ਵੀਰੋ ਸਾਰਾ ਸਰਕਲ ਹੀ ਆਪਣਾ ਇੱਥੋਂ ਚੱਲਦਾ ਹੈ। ਪਰ ਕਿੱਡਾ ਵੱਡਾ ਜਿਗਰਾ ਇਹਨਾਂ ਨੌਜਵਾਨਾਂ ਦਾ, ਸੱਟ ਵੱਜੀ ਹੈ, ਇਹ ਤੁਹਾਨੂੰ ਖੁਸ਼ ਕਰਨ ਦੇ ਲਈ ਫੇਰ ਵੀ ਖੇਡ ਰਹੇ ਨੇ। ਇੱਕ ਵਾਰੀ ਇਹਨਾਂ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਕਬੱਡੀ ਖੇਡਣੀ ਨਹੀਂ ਸੁਖਾਲੀ, ਇਹ ਕੌਡੀ ਖੇਡਣੀ ਸੌਖੀ ਨਹੀਂ। ਪ੍ਰਤਾਪ, ਦੁਆਵਾਂ ਨੇ ਨੌਜਵਾਨਾਂ ਤੇਰੇ ਲਈ, ਸੱਚੇ ਪਾਤਸ਼ਾਹ ਤੇਰੇ ਤੇ ਮਿਹਰ ਭਰਿਆ ਹੱਥ ਰੱਖੇ। ਆਹ ਛੋਟੇ ਜਿਹੇ ਕੱਦ ਦੇ ਵਿੱਚ ਦੁਨੀਆ ਦੇ ਵੱਡੇ ਵੱਡੇ ਕੱਦਾਂ ਵਾਲੇ ਜਾਫਿਆਂ ਨੂੰ ਕਹਿੰਦੇ ਵਕਤ ਪਾ ਦਿੰਦਾ ਹੈ। ਇਹ ਤਰਸੇਮ ਸਿੰਘ ਭੰਡਾਲ ਦਾ ਪੁੱਤ ਹੈ। ਆਹ ਇਲਾਕਾ ਇਹਨੂੰ ਬੜਾ ਵਫਾ ਕਰਦਾ ਹੈ। ਇਹਨੇ ਦੇਹਦਨੇ ਦੇ ਵਿੱਚੋਂ ਮੇਰੇ ਵੀਰੋ ਥਾਰ ਜਿੱਤੀ ਸੀਗੀ। ਚੱਲ ਵੀ ਨੌਜਵਾਨ ਹੈ ਸ਼ਹਿਜ਼ਾਦ ਅਲੀ, ਪਾ ਵੀ ਕਬੱਡੀ ਗੱਭਰੂਆ।
ਫਕੀਰ ਹੁਸੈਨ ਦਾ ਪੁੱਤਰ ਸ਼ਹਿਜ਼ਾਦ ਅਲੀ, ਫਰਿਆਦ ਅਲੀ ਦਾ ਵੀਰ, ਮਲੂਕ ਅਲੀ ਦਾ ਵੀਰ ਕਹਿੰਦੇ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ। ਜ਼ਿਲ੍ਹਾ ਜਲੰਧਰ ਦੀ ਧਰਤੀ ਹੈ, ਨਵਾਂ ਸ਼ਹਿਰ ਫਗਵਾੜਾ ਬੰਗਾ ਧਰਤ ਨਕੋਦਰ ਦੀ, ਕਰ ਪੰਜਾਬ ਨੂੰ ਯਾਦ ਰੂਹ ਸਾਡੀ ਅੱਜ ਵੀ ਉਧਰ ਦੀ, ਯਾਦਾਂ ਪੱਲੇ ਬੰਨ੍ਹ ਲਿਆਏ ਨਾਲ ਜਲੰਧਰ ਤੋਂ, ਅੱਜ ਸੱਜਣਾਂ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ। ਜਲੰਧਰੀਆ ਕਬੱਡੀ ਪਾ ਰਿਹਾ ਹੈ, ਲੁਧਿਆਣੇ ਵਾਲਾ ਪ੍ਰਤਾਪ ਕਲਿਆਣੇ ਵਾਲਾ ਇਸ ਸਮੇਂ ਟਰਾਈ ਕਰਦਾ ਹੋਇਆ ਹੈ, ਪਰ ਦੀਪ ਦੁਬੁਰਜੀ ਵਾਲਾ ਹੈ, ਇਹ ਕਹਿੰਦੇ ਲੋਕਾਂ ਦਾ ਚਹੇਤਾ ਖਿਡਾਰੀ ਫਰਿਆਦ ਅਲੀ ਨਾਲ ਪੇਚਾ ਪੈ ਗਿਆ ਹੈ। ਆਹ ਕਕਰਾਲੇ ਭਾਈਕੇ ਦੇ ਵਿੱਚ ਮੇਲਾ, ਮੇਲਾ ਚੌਥੇ ਸਾਲ ਦਾ ਚੱਲਦਾ ਹੈ। ਫਰਿਆਦ ਅਲੀ ਤੇ ਦੀਪ ਦੁਬੁਰਜੀ ਦੀ ਟੱਕਰ। ਹੁਣ ਤੇ ਮੈਨੂੰ ਲੱਗਦਾ ਫੈਸਲਾ ਜੰਟਾ ਕਹਿੰਦਾ ਵੀ ਦੀਪ ਦੇ ਹਿੱਸੇ ਦੇ ਵਿੱਚ ਹੈ। ਦੀਪ ਦੁਬੁਰਜੀ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਇਸ ਵੇਲੇ ਵੇਖਦੇ ਵੀ ਨੌਜਵਾਨ ਦੀਪਕ ਕਾਸ਼ੀਪੁਰੀ ਅੱਗੇ ਵੱਲ ਵਧਿਆ ਹੋਇਆ ਹੈ।
ਕਾਸ਼ੀਪੁਰੀਆ ਦੀਪਕ ਹਰਿਆਣੇ ਦੀ ਧਰਤੀ ਦਾ ਚੋਟੀ ਦਾ ਰੇਡਰ ਹੈ। ਇਸ ਵੇਲੇ ਤਿਆਰ ਬਰ ਤਿਆਰ ਹੈ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ। ਗੋਲ ਜਿਹਾ ਦਾਇਰਾ ਹੈ, ਐਨ ਸੋਹਣੀਆਂ ਰੌਣਕਾਂ ਜਿਹੜੀਆਂ ਅੱਜ ਲੱਗੀਆਂ ਹੋਈਆਂ ਨੇ। ਅੱਜ ਕਕਰਾਲੇ ਭਾਈ ਦਾ ਮੇਲਾ ਹੈ, ਭਰ ਜੋਬਨ ਤੇ ਚੱਲਦਾ ਹੈ। ਜ਼ਿਲ੍ਹਾ ਪਟਿਆਲਾ ਹੈ, ਸਮਾਣੇ ਦਾ ਏਰੀਆ ਹੈ, ਦੇਦਨੇ ਦਾ ਏਰੀਆ ਹੈ, ਘੱਗੇ ਦਾ ਏਰੀਆ ਹੈ। ਆਹ ਇਲਾਕੇ ਨੇ ਵੀ ਵੱਡੇ ਵੱਡੇ ਮੱਲ ਪੈਦਾ ਕੀਤੇ ਹੈ। ਸਮੇਂ ਦੀਆਂ ਗੱਲਾਂ ਨੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਕਾਸ਼ੀਪੁਰੀਏ ਦੀ ਤੇ ਫੂਲਾ ਸ਼ੂਸ਼ਕ ਵਾਲਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਦੁਤਾਲ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਮੇਰੇ ਵੀਰੋ ਦੁਤਾਲ ਦਾ ਹੈ। ਹਰਜੀਤ ਹੋਣੀ ਤਿਆਰ ਨੇ, ਪਾਲਾ ਤਿਆਰ ਹੈ। ਲੈ ਵੀ ਸੇਵਕ ਹੈ ਆ ਹਰਮਨ ਬੁਲਟ ਕਪੂਰਥਲੀਆ। ਇਸ ਵੇਲੇ ਉੱਚਾ ਪਿੰਡ ਹੈ, ਉੱਚਾ ਪਿੰਡ ਇਸ ਨੌਜਵਾਨ ਦਾ, ਪਰ ਕਹਿੰਦੇ ਖੀਰਾਂ ਵਾਲੀ ਦੇ ਲਈ ਖੇਡਦਾ ਖੇਡਦਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਹੈ। ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ। ਸ਼ਹਿਜ਼ਾਦ ਦੀ ਰੇਡ ਤੇ ਬੋਲ ਸੇਵਕ ਸ਼ੇਰਗੜ੍ਹ ਦੇ।
ਸ਼ਹਿਜ਼ਾਦ ਅਲੀ ਸਾਜੀ ਸ਼ਕਰਪੁਰੀਆ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਅੱਗੇ ਵੱਲ ਵਾਧਾ ਹੋਇਆ ਹੈ। ਸਾਦਗੀ ਹੈ ਯਾਰਾ ਸਾਡੀ ਸਾਧ ਵਰਗੀ, ਅੱਖ ਸਦਾ ਰੱਖੀ ਦੀ ਹੈ ਬਾਜ ਵਰਗੀ। ਮੇਜਰ ਕਕਰਾਲਾ ਹੈ, ਚਮਕੌਰ ਕਕਰਾਲਾ ਹੈ, ਵੱਡੇ ਕਬੱਡੀ ਖਿਡਾਰੀਆਂ ਦਾ ਜ਼ਿਕਰ ਮੌੜ ਵਰਗਿਆਂ ਦਾ ਔਰ ਰਾਜ ਕਕਰਾਲੇ ਦੀਆਂ ਗੱਲਾਂ ਹੋਈਆਂ। ਬੱਬੂ ਬਾਜਵੇ ਦਾ ਪਿੰਡ ਹੈ, ਧੀਰੇ ਕਕਰਾਲੇ ਦੀ ਚਰਚਾ ਹੋਈ ਹੈ, ਧੀਰੇ ਵਰਗੇ ਕਬੱਡੀ ਖਿਡਾਰੀਆਂ ਦਾ ਨਗਰ ਹੈ। ਸਮੇਂ-ਸਮੇਂ ਤੇ ਚੋਟੀ ਦੇ ਮੱਲ ਜਿਹੜੇ ਇਸ ਗਰਾਊਂਡ ਨੇ ਪੈਦਾ ਕਰਕੇ ਖੇਡ ਕਬੱਡੀ ਨੂੰ ਦਿੱਤੇ ਹੈ। ਅੱਜ ਉਸੇ ਕਕਰਾਲੇ ਦੇ ਵਿੱਚ ਕਬੱਡੀ ਹੋ ਰਹੀ ਹੈ। ਦੀਪ ਦੁਬੁਰਜੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਫਰਿਆਦ ਅਲੀ, ਅੱਲਾਹੂ ਦਾ ਵਾਜਾ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ।
ਕੁੱਲੀ ਨੀ ਫਕੀਰ ਦੀ ਵਿੱਚੋਂ। ਬੜੀ ਤੇਜ਼ੀ ਨਾਲ ਜੱਫਾ ਲਾਇਆ ਹੈ। ਇੰਨੀ ਤੇਜ਼ੀ ਨਾਲ ਕਹਿੰਦੇ ਬਿੱਟੂ ਦਗਾਲ ਜਾਇਆ ਕਰਦਾ ਸੀਗਾ। ਐਨ ਅੱਜ ਉਹੀ ਤੇਜ਼ੀ ਇਸ ਨੌਜਵਾਨ ਨੇ ਦਿਖਾ ਦਿੱਤੀ ਹੈ। ਥੋੜ੍ਹਾ ਆਪਾਂ ਗਰਾਊਂਡ ਕਲੀਅਰ ਕਰ ਦਈਏ, ਪਿੰਡ ਪੱਧਰ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਲਓ ਸ਼ਾਹ ਜੀ ਗੁਰਪ੍ਰੀਤ ਦੁਬਈ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਦੁਬਈ ਵਾਲੇ ਗੁਰਪ੍ਰੀਤ ਹੋਣਾਂ ਦਾ। ਔਰ ਸਾਹਮਣੇ ਅਗਲੀ ਕਬੱਡੀ ਸ਼ਾਹ ਜੀ ਦੀ, ਇਹ ਇਸ ਸਾਲ ਦੇ ਕੈਨੇਡਾ ਕੱਪ ਦਾ ਬੈਸਟ ਹੈ ਮੇਰੇ ਮਿੱਤਰੋ। ਆਹ ਨੌਜਵਾਨ ਮੇਰੇ ਮਿੱਤਰੋ, ਇਹਨੇ ਰਿਕਾਰਡ ਬਣਾ ਦਿੱਤਾ ਹੈ। ਇੱਕ ਦਿਨ ਦੇ ਵਿੱਚ ਸਾਰਾ ਦਿਨ ਹੀ ਕਬੱਡੀਆਂ ਪਾਈ ਗਿਆ ਤੇ ਥੱਕਿਆ ਹੀ ਨਹੀਂ, ਤੇ ਦੁਨੀਆ ਦੇ ਵਿੱਚ ਗੱਲ ਚੱਲ ਗਈ ਵੀ ਸ਼ਾਹ ਜੀ ਡਿਜ਼ਰਵ ਵੀ ਕਰਦਾ ਸੀਗਾ। ਸ਼ਾਹ ਜੀ ਤੇ ਮਿਹਰ ਹੈ, ਫਰਿਆਦ ਦੋ ਵਾਰ ਦਾ ਬੈਸਟ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ, ਹਰਮਨ
ਬੁਲਟ ਖੀਰਾਂ ਵਾਲੀਆ ਬੁਲਟ ਕਹਿੰਦੇ ਕਬੱਡੀ ਪਾ ਰਿਹਾ ਹੈ। ਇਹ ਪ੍ਰੀਤੇ ਨਡਾਲੇ ਦੇ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੈ। ਆਓ ਸਾਹਮਣੇ ਵੇਖਦੇ ਵੀ ਫਿਰ ਇਸ ਸਮੇਂ ਨੌਜਵਾਨ ਪਾਲੀ ਦਤਾਲ ਵਾਲਾ ਟਰਾਈ ਕਰਦਾ ਹੋਇਆ ਹੈ। ਦਤਾਲ ਵਾਲਾ ਪਿੰਦੂ ਪੁੱਜਾ ਹੋਇਆ ਹੈ। 9 ਫਰਵਰੀ ਨੂੰ ਵਿਆਹ ਬੰਧਨਾਂ ਦੇ ਵਿੱਚ ਬੱਝਿਆ ਜਾਵੇਗਾ। ਕਬੱਡੀ ਜਗਤ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। 1 ਫਰਵਰੀ ਨੂੰ ਸਿਹਾਲ ਦੇ ਮੇਲੇ ਤੇ ਸਕਾਰਪੀਓ ਗੱਡੀ ਦੇ ਮਾਣ ਸਨਮਾਨ ਸ਼ੇਰ ਸਿੰਘ ਪਹਿਲਵਾਨ ਦੇ ਪੁੱਤ ਦੇ ਹੋਣਗੇ। ਗੁਰਲਾਲ ਘਨੌਰ ਦੀ ਟੀਮ ਗਰਾਊਂਡ ਦੇ ਵਿੱਚ ਖੇਡ ਰਹੀ ਹੈ। ਦੁਨੀਆ ਦੇ ਮਹਾਰਥੀ ਦੇ ਤੌਰ ਤੇ ਗੁਰਲਾਲ ਘਨੌਰ ਨੂੰ ਦੁਨੀਆ ਨੇ ਮੁਹੱਬਤ ਦਿੱਤੀ ਹੈ। ਅੱਜ ਵੇਖਦੇ ਵੀ ਸਾਹਮਣੇ ਦਤਾਲ ਪਿੰਡ ਦੀ ਟੀਮ ਜਿਹੜੀ, ਇਹ ਸਾਡੇ ਮਨਪ੍ਰੀਤ ਮਿੱਡੇ ਹੋਰਾਂ ਦੀ, MLA Gurlal ਹੋਰਾਂ ਦੀ ਟੀਮ ਹੈ। ਦੀਪਕ ਕਾਸ਼ੀਪੁਰੀਆ ਹੈ, ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਰਮਨਾ ਪੁਲਸੀਆ ਹੈ, ਖੁਸ਼ੀ ਕਾਨਗੜ੍ਹ ਹੈ, ਸਾਰੇ ਸਾਡੇ ਵੀਰ ਪੁੱਜੇ ਹੋਏ ਹੈ। ਹਰਮਨ ਬੁਲਟ ਕਬੱਡੀ ਪਾ ਰਿਹਾ। ਜਲਾਲ ਸਾਹਿਬ, ਕਰਿਓ ਸਿਫਤ।
ਹਰਮਨ bullet, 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 bullet ਤਾਂ ਰੱਖਿਆ ਨੰਬਰ ਲਿਆਉਣ ਨੂੰ, ਪਰ ਸਾਹਮਣੇ ਪਾਲੀ, ਪਾਲੀ ਕਰਦਾ ਕੋਸ਼ਿਸ਼, ਪਰ ਬੁਲਟ ਛੇਤੀ ਹੱਥ ਨਹੀਂ ਆਉਂਦਾ। ਮੈਂ ਪਹਿਲਾਂ ਦੱਸਿਆ ਵੀ ਛੋਟੇ ਜਿਹੇ ਕੱਦ ਵਾਲੇ ਰੇਡਰ ਨੇ ਵੱਡੇ ਵੱਡੇ ਕੱਦਾਂ ਵਾਲੇ ਨਾ ਚਮਕੌਰ ਵਖਤ ਦੇ ਵਿੱਚ ਪਾ ਕੇ ਰੱਖੇ ਆ, ਚਾਹੇ ਉਹ ਕੈਨੇਡਾ ਦੇ ਖੇਡ ਮੈਦਾਨ ਹੈ ਤੇ ਚਾਹੇ ਉਹ ਪੰਜਾਬ ਦੇ ਖੇਡ ਮੈਦਾਨ ਹੈ। ਔਰ ਵੱਡੀ ਗੱਲਬਾਤ ਹੈ ਇਸ ਨੌਜਵਾਨ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹੈ, ਇਨਸਾਨ ਵਧੀਆ ਹੈ, ਪਲੇਅਰ ਵਧੀਆ ਹੈ। ਲਓ ਸ਼ਾਹ ਜੀ, ਆਓ ਖੇਡ ਮੈਦਾਨ ਦੇ ਵਿੱਚ ਵੱਡਾ ਮਾਣ ਹੋਇਆ ਹੈ। ਪਿਛਲੇ ਦਿਨੀਂ ਵੱਡਾ ਮੇਲਾ ਕਰਵਾਇਆ ਹੈ, ਫਾਰਚੂਨਰ ਗੱਡੀ ਦੇ ਨਾਲ ਮਾਣ ਕੀਤਾ ਭਰਾਵਾਂ ਨੇ। ਆਹ ਨੌਜਵਾਨ ਨੂੰ ਮੁਠੱਡਿਆਂ ਦੇ ਵਿੱਚ ਵੀ ਵੱਡੇ ਮਾਣ ਸਨਮਾਨ। ਪਰ ਪ੍ਰਤਾਪ ਕੜਿਆਣੇ ਵਾਲਾ ਪ੍ਰਤਾਪ ਤੇ ਨੰਬਰ ਰੇਡਰ ਦਾ ਹੈ। ਦੁਬੁਰਜੀ ਵਾਲੇ ਨੇ ਕਬੱਡੀ
ਤੇਜ਼ ਪਾ ਦਿੱਤੀ ਹੈ। ਦੀਪ ਦੁਬੁਰਜੀ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਆ ਗਿਆ ਹੈ। ਦੁਧੀਆ ਰੰਗੀ ਰੋਸ਼ਨੀ ਹੈ, ਚਾਨਣੀ ਰਾਤ ਹੈ, ਕਕਰਾਲੇ ਭਾਈਕੇ ਦੇ ਵਿੱਚ ਕਬੱਡੀ ਕੱਪ ਹੋ ਰਿਹਾ ਹੈ। ਹਰਜੀਤ ਦੁਤਾਲ, ਪਾਲੀ ਦੁਤਾਲ, ਗੌਰੀ ਦੁਤਾਲ ਤੇ ਫਰਿਆਦ ਅਲੀ, ਚਾਰ ਜਾਫੀ ਇਸ ਸਮੇਂ ਮੁਕਾਬਲਾ ਕਰਦੇ ਹੈ। ਦੁਬੁਰਜੀ ਵਾਲਾ ਦੀਪ ਕਹਿੰਦੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਰਾਤ ਚਾਨਣੀ ਮੈਂ ਤੁਰਾਂ, ਮੇਰੇ ਨਾਲ ਤੁਰੇ ਪਰਛਾਵਾਂ, ਜਿੰਦੇ ਮੇਰੀਏ, ਗਲੀਏ ਗਲੀਏ ਚਾਨਣ ਸੁੱਤਾ, ਮੈਂ ਕਿਸ ਗਲੀਏ ਆਵਾਂ ਜਿੰਦੇ ਮੇਰੀਏ। ਕਬੱਡੀ ਪਾਉਣ ਦੇ ਲਈ ਦੀਪਕ ਕਾਸ਼ੀਪੁਰੀਆ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜਲਾਲ ਸਾਹਿਬ, ਕਰਿਓ ਚਰਚਾ।
ਕਾਸ਼ੀਪੁਰੀਆ ਦੀਪਕ ਹੈ, ਫਿੱਡੂ ਤੇ ਪ੍ਰੀਤਾ ਦੇਵੀ ਦਿਆਲ ਵਰਗੇ ਦੁਨੀਆ ਤੇ ਵੱਖਰੀ ਮਿਸਾਲ ਕਰ ਗਏ। ਆਹ ਦੁਨੀਆ ਤੇ ਕਹਿੰਦੇ ਵੱਖਰੀ ਮਿਸਾਲ ਪੈਦਾ ਕੀਤੀ ਦੇਵੀ ਦਿਆਲ ਨੇ। ਤੇ ਆਹ ਕੁੱਬਿਆਂ ਦੀ ਖੇਡ ਮੈਦਾਨ ਦੇ ਵਿੱਚੋਂ ਮੇਰੇ ਵੀਰੋ ਪਲੇਅਰ ਉੱਠਿਆ ਹੈ। ਇਹ ਨੌਜਵਾਨ ਹਮੇਸ਼ਾ ਹੀ ਆਪਣੇ ਉਸਤਾਦ ਦਾ ਸਤਿਕਾਰ ਕਰਦਾ ਹੈ। ਇਹ ਦੀਪਕ ਹੈ ਕਾਸ਼ੀਪੁਰੀਆ। ਇਧਰੋਂ ਬੁਲਟ ਮੋੜੀ ਤੁਰਿਆ ਆਉਂਦਾ, ਜਿਵੇਂ ਠੇਠ ਪੰਜਾਬੀ ਦੇ ਵਿੱਚ ਆਖੀਏ।
ਬੁਲਟ ਖੀਰਾਂ ਵਾਲੀ ਹੈ। ਫਰਿਆਦ ਅਲੀ ਦੇ ਲਈ ਗੁਰਪ੍ਰੀਤ ਡਬਈ ਨੇ ਐਲਾਨ ਕਰ ਦਿੱਤਾ ਹੈ। ਗੁਰਪ੍ਰੀਤ ਡਬਈ ਕਹਿੰਦਾ ਜੇ ਫਰਿਆਦ ਅਲੀ ਜਿੰਨੇ ਜੱਫੇ ਲਾਊਗਾ, ਹਰ ਇੱਕ ਜੱਫਾ 11-11 ਹਜ਼ਾਰ ਰੁਪਏ ਦਾ ਹੋਵੇਗਾ। ਇਧਰਲੇ ਪਾਸੋਂ ਪ੍ਰਤਾਪ ਕੜਿਆਣੇ ਵਾਲੇ ਦਾ ਹਰ ਇੱਕ ਜੱਫਾ ਗੁਰਪ੍ਰੀਤ ਡਬਈ ਵੱਲੋਂ 11-11 ਹਜ਼ਾਰ ਰੁਪਏ ਦਾ ਹੋਵੇਗਾ। ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ ਹੈ, ਸਾਜੀ ਦੀ ਰੇਡ ਪਈ ਹੋਈ ਹੈ, ਜਲੰਧਰੀਆ ਕਬੱਡੀ ਪਾ ਰਿਹਾ ਹੈ, ਆਹ ਦੁਆਬੇ ਵਾਲਾ ਕਬੱਡੀ ਪਾ ਰਿਹਾ ਹੈ। ਮਾਲਵੇ ਦੀ ਧਰਤ ਹੈ, ਜ਼ਿਲ੍ਹਾ ਪਟਿਆਲਾ, ਕਕਰਾਲਾ ਭਾਈ ਕਾ ਪਿੰਡ ਹੈ। ਮੈਨੂੰ ਲੱਗਦਾ, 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 ਲੱਗਦਾ ਫੂਲਾ ਸ਼ੂਸ਼ਕ ਵਾਲਾ ਐਨ ਉੱਡਦੇ ਪਰਿੰਦੇ ਨੂੰ ਧਰਤੀ ਤੇ ਉਤਾਰ ਗਿਆ ਹੈ ਕਿ ਅਸੀਂ ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ, ਅਸੀਂ ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ। ਬੋਲ ਰੁਪਿੰਦਰ ਦੇ, ਕਬੱਡੀ ਹਰਮਨ ਦੀ।
ਹਰਮਨ, ਹਰਮਨ, ਹਰਮਨ ਕਬੱਡੀ ਪਾ ਰਿਹਾ ਹੈ। ਵੱਡਾ ਮੇਲਾ ਹੋ ਨਿਬੜਿਆ ਹੈ। ਅੱਜ ਕਕਰਾਲੇ ਭਾਈ ਦਾ ਸਿਰੇ ਦਾ ਮੇਲਾ ਹੋਇਆ ਹੈ। ਅੱਠ ਟੀਮਾਂ ਪਿੰਡ ਪੱਧਰ ਦੇ ਮੈਚ ਹੋਏ ਨੇ, ਅੱਠ ਟੀਮਾਂ ਵੱਡੀਆਂ, ਤਿੰਨ ਬਾਹਰੋਂ ਦੀਆਂ। ਮੇਰੇ ਵੀਰੋ, ਮੈਚ ਹੋਏ ਹੈ, ਸਿਰੇ ਦੇ ਮੈਚ ਹੋਏ ਆ। ਨਵੇਂ ਮੁੰਡਿਆਂ ਨੂੰ ਵੀ ਮੌਕਾ ਦਿੱਤਾ ਹੈ ਔਰ ਵੱਡੇ ਖਿਡਾਰੀਆਂ ਨੇ ਵੀ ਜ਼ੋਰ ਵੇਖੇ ਮੇਰੇ ਮਿੱਤਰੋ ਕਕਰਾਲੇ ਵਾਲਿਆਂ ਨੇ। ਨਿਊ ਦਸ਼ਮੇਸ਼ ਸਪੋਰਟਸ ਕਲੱਬ ਮੁਬਾਰਕਬਾਦ ਹੈ, ਵਧਾਈ ਦੀ ਹੱਕਦਾਰ ਹੈ। ਲਓ ਇੱਕ ਪਾਸੇ ਪਾਲੀ ਤੇ ਦੂਜੇ ਪਾਸੇ ਬੁਲਟ, ਬੁਲਟ, ਬੁਲਟ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਲੈ ਵੀ ਚਮਕੌਰ, ਤੁਹਾਡਾ ਸਮਾਂ ਵੀ ਰਿਹਾ ਤੇ ਅੱਜ ਇਹਨਾਂ ਨੌਜਵਾਨਾਂ ਦਾ ਸਮਾਂ ਹੈ ਔਰ ਇਹ ਸਮੇਂ ਸਮੇਂ ਦੀਆਂ ਗੱਲਾਂ ਨੇ। ਜੈਲਦਾਰ ਜੀ, ਅਗਲੇ ਮੈਚ ਦੇ ਲਈ ਤਿਆਰ ਰਹੋ। ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਕਾਸ਼ੀਪੁਰੀਆ, ਜਦੋਂ ਏਦਾਂ ਜਾ ਕੇ ਖੜਦਾ ਹੈ, ਜਾਫੀਆਂ ਵੱਲ ਵੇਖਦਾ ਹੈ, ਬਾਹਾਂ ਖਿਲਾਰਦਾ ਹੈ ਤੇ ਦੁਨੀਆ ਨੂੰ ਸਰੂਰ ਚਾੜ੍ਹਦਾ ਹੈ, ਦੁਨੀਆ ਨੂੰ ਸਰੂਰ ਚਾੜ੍ਹਦਾ ਹੈ। ਇੱਕ ਪਾਸੇ ਕਹਿੰਦੇ ਪ੍ਰਤਾਪ
ਕੜਿਆਣੇ ਵਾਲਾ, ਪਰ ਉੱਡ ਗਿਆ ਦੀਪਕ ਕਾਸ਼ੀਪੁਰੀਆ। ਪੁਆਇੰਟ ਕਹਿੰਦੇ ਦੁਤਾਲ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਪੁਰਾਣੇ ਸਮਿਆਂ ਦੇ ਵਿੱਚ ਕਿਸੇ ਨਾਨੇ ਨੇ ਆਪਣੇ ਮੇਰੇ ਵੀਰੋ ਦੋਹਤੇ ਦੇ ਨਾਂ ਦੇ ਉੱਤੇ ਪਿੰਡ ਵਸਾਇਆ ਸੀਗਾ ਤੇ ਪਿੰਡ ਦਾ ਨਾਂ ਕਹਿੰਦੇ ਦੋਹਤੇ ਲਾਲ ਰੱਖਿਆ ਸੀਗਾ। ਬਾਅਦ ਦੇ ਵਿੱਚ ਮੋਡੀਫਾਈ ਹੋ ਕੇ ਦੁਤਾਲ ਬਣ ਗਿਆ ਹੈ। ਦੁਤਾਲ ਪਿੰਡ ਦੀ ਟੀਮ ਖੇਡ ਮੈਦਾਨ ਦੇ ਵਿੱਚ ਖੇਡ ਰਹੀ ਹੈ। ਬਾਬਾ ਸੱਤੋ ਵਰਨ ਦੀ ਬਹੁਤ ਵੱਡੀ ਕਿਰਪਾ ਹੈ ਤੇ ਬਾਬਾ ਸੱਤੋ ਵਰਨ ਦੇ ਅਸ਼ੀਰਵਾਦ ਸਦਕਾ ਇੱਕ ਪਿੰਡ ਪਾਕਿਸਤਾਨ ਦੇ ਵਿੱਚ ਹੈ ਤੇ ਦੂਸਰਾ ਪਿੰਡ ਕਹਿੰਦੇ ਚੜ੍ਹਦੇ ਪੰਜਾਬ, ਜ਼ਿਲ੍ਹਾ ਪਟਿਆਲੇ ਦਾ ਸ਼ਤਰਾਣੇ ਇਲਾਕੇ ਦਾ ਦੁਤਾਲ ਪਿੰਡ ਹੈ। ਆਓ ਸਾਹਮਣੇ ਦੁਤਾਲ ਦੀ ਟੀਮ ਦੇ ਲਈ ਇਸ ਵੇਲੇ ਕਬੱਡੀ ਪਾਉਣ ਦੇ ਲਈ ਸ਼ਹਿਜ਼ਾਦ ਅਲੀ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ। ਫੂਲਾ ਸ਼ੂਸ਼ਕ ਹੈ, ਪ੍ਰਤਾਪ ਕੜਿਆਣਾ ਹੈ, ਨਾਲ ਕਹਿੰਦੇ ਨੌਜਵਾਨ ਸਾਜਨ ਹੈ। ਚਾਰ ਜਾਫੀ ਇਸ ਸਮੇਂ ਤਿਆਰ ਬਰ ਤਿਆਰ ਹੈ। ਦੇਖਾਂਗੇ ਵੀ ਚਾਰਾਂ ਦੇ ਵਿੱਚ ਕੌਣ ਜੱਫਾ ਲਾਵੇਗਾ। ਲਓ ਸਾਹਮਣੇ ਸਾਜੀ ਸ਼ਕਰਪੁਰੀਆ ਪੁਆਇੰਟ ਦਾ ਵਾਧਾ ਕਰ ਗਿਆ ਹੈ। ਰੁਪਿੰਦਰ ਜੀ, ਕਰਿਓ ਚਰਚਾ।
ਲੈ ਵੀ ਫਰਿਆਦ, ਗੁਰਪ੍ਰੀਤ ਦੁਬਈ ਨੇ ਮਾਣ ਕਰਨਾ 11,000 ਦੇ ਨਾਲ। ਤੇਰੇ ਹਰ ਇੱਕ ਜੱਫੇ ਦਾ 11,000 ਦੇ ਨਾਲ ਮਾਣ ਕੀਤਾ ਜਾਣਾ ਹੈ। ਗੁਰਪ੍ਰੀਤ ਦੁਬਈ ਪੁੱਜਿਆ, ਜਾਰਜ ਹੋਣੀਂ ਪੁੱਜੇ ਨੇ ਨਾਲ, ਕਹਿੰਦੇ ਮੇਰੇ ਮਿੱਤਰੋ ਰਣ ਸਿੰਘ ਰਣੀਆ, ਜੱਟ ਸੋਹੀ ਹੋਣੀਂ, ਸਾਰੇ ਵੀਰ ਮੇਰੇ ਵੀਰ ਪੁੱਜੇ ਐ, ਸਾਰਿਆਂ ਦਾ ਸਤਿਕਾਰ ਹੈ। ਔਰ ਸਾਹਮਣੇ ਵੇਖਦਾ ਵੀ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਮੇਰੇ ਵੀਰੋ, ਹਰਮਨ ਬੁਲਟ। ਸ਼ਾਜੀ ਫੇਰ ਆ ਗਿਆ ਹੈ। ਅੱਲਾ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਵੀ ਗੁੰਦੀ ਹੈ। ਆਹ ਨੌਜਵਾਨ ਮੇਰੇ ਵੀਰੋ ਸੋਹਣੀ ਸਿਹਤ ਦਾ ਮਾਲਕ ਹੈ, ਸੋਹਣੇ ਸੁਭਾਅ ਦਾ ਮਾਲਕ ਹੈ। ਸ਼ਾਜੀ ਦੀਆਂ ਗੱਲਾਂ ਹੁੰਦੀਆਂ। ਸ਼ਾਜੀ ਅੱਜ ਦੇ ਸਮੇਂ ਦਾ ਟੌਪਰ ਹੈ, ਸ਼ਾਜੀ ਅੱਜ ਦੇ ਸਮੇਂ ਦਾ ਸਿਰੇ ਦਾ ਰੇਡਰ ਹੈ। ਮੰਗ ਵੱਡੀ ਹੈ। ਔਰ ਦੂਜੇ ਪਾਸੇ ਕੜਿਆਣੇ ਵਾਲਾ ਪ੍ਰਤਾਪ ਕਰਦਾ ਕੋਸ਼ਿਸ਼, ਲਾਊ ਸਿਰੇ ਦਾ ਜੱਫਾ ਕਿ ਨਹੀਂ, ਗੱਲ ਸਮੇਂ ਦੀ ਮੇਰੇ ਮਿੱਤਰੋ। ਪਰ ਸ਼ਾਜੀ, ਸ਼ਾਜੀ ਅੱਲਾ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਵੀ।
ਸੋਹਣੀ ਸਿਹਤ ਵੀ ਗੁੰਦੀ ਹੈ, ਅੱਲਾ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਵੀ ਗੁੰਦੀ ਹੈ। ਜਿੱਥੇ ਜਾਂਦਾ ਚੋਬਰ ਫਿਰ ਸਾਜੀ ਸਾਜੀ ਹੁੰਦੀ ਹੈ, ਜਿੱਥੇ ਜਾਂਦਾ ਚੋਬਰ ਸਾਜੀ ਸਾਜੀ ਹੁੰਦੀ ਹੈ। ਅੱਜ ਸਾਜੀ ਸਾਜੀ ਹੋਈ ਪਈ ਹੈ। ਇੱਕ ਪਾਸੇ ਹਰਮਨ ਬੁਲਟ ਹੈ, ਦੂਜੇ ਪਾਸੇ ਦੁਤਾਲ ਵਾਲਾ ਗੌਰੀ ਹੈ। ਹਰਮਨ ਬੁਲਟ ਖੀਰਾਂ ਵਾਲੀਆ ਪੁਆਇੰਟ ਜੋੜ ਗਿਆ ਹੈ। ਨੰਬਰ ਕਹਿੰਦੇ ਇਸ ਸਮੇਂ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। www.123live.in ਅੱਜ ਦੇ ਟੂਰਨਾਮੈਂਟ ਨੂੰ ਪੂਰੀ ਦੁਨੀਆ ਦੇ ਵਿੱਚ ਲਾਈਵ ਕਰ ਰਹੀ ਹੈ। 123.com ਦੀ ਸਾਰੀ ਟੀਮ ਕਕਰਾਲੇ ਭਾਈਕੇ ਦੇ ਮੇਲੇ ਤੇ ਪੁੱਜੀ ਹੋਈ ਹੈ। ਅੱਜ ਸਾਡੇ ਹਰਮਨ ਘਨੌਰੀ ਵਾਲੇ ਦਾ ਵੀ ਜਨਮ ਦਿਨ ਹੈ, ਮੁਬਾਰਕਬਾਦ ਦਿੰਦੇ ਆ ਮੇਰੇ ਵੀਰੋ। ਲਓ, ਦੀਪਕ ਕਾਸ਼ੀਪੁਰੀਆ ਕਬੱਡੀ ਪਾ ਰਿਹਾ ਹੈ, ਫੂਲਾ ਹੈ, ਨਾਲ ਨੌਜਵਾਨ ਕਹਿੰਦੇ ਇਸ ਸਮੇਂ ਵੇਖਦੇ ਆ ਵੀ ਕੜਿਆਣੇ ਵਾਲਾ ਹੈ, ਪ੍ਰਤਾਪ ਹੈ। ਚਾਰਾਂ ਦੇ ਵਿੱਚੋਂ ਕੌਣ ਨੌਜਵਾਨ ਜੱਫਾ ਲਾਉਣ ਦੀ ਟਰਾਈ ਕਰੇਗਾ? ਪ੍ਰਤਾਪ ਕੜਿਆਣਾ ਤੇ ਦੀਪਕ ਕਾਸ਼ੀਪੁਰੀਆ। ਆਹ ਨੌਜਵਾਨ ਲੰਮੀਆਂ ਲੰਮੀਆਂ ਪਲਾਂਘਾਂ ਪੁੱਟਦਾ ਹੋਇਆ ਹੈ। ਸ਼ੇਰ ਜਿਹਾ ਰੋਹਬ, ਅੱਖ ਬਾਜ ਵਰਗੀ, ਜਿਨ੍ਹਾਂ ਨੂੰ ਆ ਦੁਨੀਆ ਸਲਾਮਾਂ ਕਰਦੀ, ਅਸੀਂ ਉਹਨਾਂ ਥੋੜਿਆਂ 'ਚ ਗਿਣੇ ਜਾਂਦੇ ਆ, ਲੰਮੀ ਰੇਸ ਦਿਆਂ ਘੋੜਿਆਂ 'ਚ ਗਿਣੇ ਜਾਂਦੇ ਆ।
ਲੰਮੀ ਰੇਸ ਦਿਆਂ ਘੋੜਿਆਂ 'ਚ ਗਿਣੇ ਜਾਂਦੇ ਆ, ਲੰਮੀ ਰੇਸ ਦਿਆਂ ਘੋੜਿਆਂ 'ਚ ਗਿਣੇ ਜਾਂਦੇ ਆ। ਅੱਜ ਦੇ ਦਿਨ ਦਾ ਉਹ ਮੈਚ ਹੁਣ ਤੱਕ ਦਾ ਚੱਲ ਰਿਹਾ ਜਿਹਦੇ ਵਿੱਚ ਸਭ ਤੋਂ ਘੱਟ ਜੱਫੇ ਲੱਗੇ ਐ। ਇੱਕ ਇੱਕ ਜੱਫਾ ਲੱਗਿਆ ਹੈ ਦੋਨੋਂ ਪਾਸੇ ਮੇਰੇ ਵੀਰੋ, ਇੱਕ ਇੱਕ ਜੱਫੇ ਤੇ ਮੈਚ ਖੇਡਿਆ ਜਾ ਰਿਹਾ ਹੈ। ਜਿਹੜਾ ਦੋ ਜਾਂ ਤਿੰਨ ਲਾ ਜਾਊਗਾ, ਉਹ ਜਿੱਤ ਜਾਊਗਾ। ਲੈ ਵੀ ਪ੍ਰਤਾਪ, ਆਓ ਸਾਹਮਣੇ ਰਾਹੋਂ ਦੇ ਏਰੀਏ ਤੋਂ ਚੱਲ ਕੇ ਆਇਆ ਨੌਜਵਾਨ, ਦੁਬੁਰਜੀ ਦੀ ਟੀਮ ਦੇ ਲਈ ਖੇਡਣ ਦੇ ਲਈ ਪੁੱਜਿਆ। ਲਓ, ਇੱਕ ਪਾਸੇ ਕਹਿੰਦੇ ਫੂਲਾ ਹੈ, ਪਰ ਸ਼ਾਜੀ, ਸ਼ਾਜੀ ਕਹਿੰਦੇ ਸਿਰੇ ਦਾ ਰੇਡਰ ਅੱਜ ਦੇ ਸਮੇਂ ਦਾ। ਹਜੇ ਤੱਕ ਇੱਕ ਇੱਕ ਜੱਫਾ ਦੋਨੋਂ ਪਾਸੇ ਮੇਰੇ ਮਿੱਤਰੋ। ਚੋਟੀ ਦਾ ਸੈਮੀਫਾਈਨਲ ਹੈ, ਜਿਹੜੀ ਜਿੱਤ ਗਈ ਉਹ ਕਹਿੰਦੇ ਫਾਈਨਲ ਦੇ ਵਿੱਚ ਪੁੱਜ ਜੂਗੀ, ਉਹ ਦਿੜਬੇ ਨਾਲ ਫਾਈਨਲ ਖੇਡੂਗੀ। ਕਕਰਾਲੇ ਦਾ ਚੌਥੇ ਸਾਲ ਦਾ ਮੇਲਾ ਜਿਹੜਾ ਹੈ, ਉਹ ਭਰ ਜੋਬਨ ਤੇ ਚੱਲ ਰਿਹਾ ਹੈ। ਥੋੜੇ ਸਮੇਂ ਦੇ ਬਾਅਦ, ਘੰਟੇ ਕੁ ਬਾਅਦ ਕਹਿੰਦੇ ਆ ਰੌਣਕਾਂ ਜਿਹੜੀਆਂ ਨਹੀਂ ਰਹਿਣੀਆਂ, ਇਹ ਕਬੱਡੀ ਕਰਕੇ ਰੌਣਕਾਂ ਲੱਗਦੀਆਂ। ਹਰਮਨ ਬੁਲਟ ਕਹਿੰਦਾ ਸਾਈਡ ਤੇ ਹੋ ਜਾਓ, ਉਹ ਕਹਿੰਦਾ ਸੈਂਟਰ ਦੇ ਵਿੱਚ ਹੋ ਜਾਓ, ਉਹ ਸਾਈਡ ਤੇ ਜਾਣ ਨੂੰ ਫਿਰਦੇ ਆ। ਗੱਲ ਸਮੇਂ ਦੀ ਹੈ। ਫਰਿਆਦ ਕੱਲ੍ਹ ਗੁਰਪ੍ਰੀਤ ਨੇ 11,000 ਦੀ ਕੀਤੀ ਹੈ ਨੌਜਵਾਨ ਦੁਬਈ ਵਾਲੇ ਨੇ, ਇੱਕ ਜੱਫਾ 11,000 ਦਾ ਹੋਣਾ। ਆਓ ਸਾਹਮਣੇ ਵੇਖਦਾ ਵੀ ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ।
ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ। ਹਰਮਨ ਬੁਲਟ ਖੀਰਾਂ ਵਾਲੀ ਹੈ, ਥਾਰ ਗੱਡੀਆਂ ਜਿੱਤ ਗਿਆ ਹੈ। ਅੱਜ ਕਹਿੰਦੇ ਟਰੈਕਟਰ ਜਿੱਤਣ ਪੁੱਜਾ ਹੋਇਆ ਹੈ ਕਕਰਾਲੇ ਭਾਈਕੇ ਦੇ ਵਿੱਚ ਮੇਰੇ ਵੀਰੋ। ਰੇਡਾਂ ਵੀ ਪਾ ਜਾਂਦਾ ਹੈ ਔਰ ਜਾਫ ਲੈਣ ਦੇ ਵਿੱਚ ਵੀ ਜਾ ਕੇ ਕਾਰਵਾਈ ਵੱਖਰੀ ਪਾ ਜਾਂਦਾ ਹੈ। ਹਰਮਨ ਬੁਲਟ ਵੀ ਜਾਫ ਲੈਣ ਦੇ ਵਿੱਚ ਖੜ ਗਿਆ ਹੈ। ਫੂਲਾ ਸ਼ੂਸ਼ਕ ਲੱਗਿਆ ਹੋਇਆ ਹੈ, ਪ੍ਰਤਾਪ ਕੜਿਆਣੇ ਵਾਲਾ ਲੱਗਿਆ ਹੋਇਆ ਹੈ। ਕਾਸ਼ੀਪੁਰੀਆ ਦੀਪਕ ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਦੁਬੁਰਜੀ ਦੀ ਟੀਮ ਦੇ ਤਿਆਰ ਬਰ ਤਿਆਰ ਹੈ। ਰਾਮ ਸਿੰਘ ਢੰਡੋਲੀ ਦੀ ਵਿਸਲ ਦਾ ਫੈਸਲਾ ਹੈ। ਪੁਆਇੰਟ ਇਸ ਸਮੇਂ ਕਹਿੰਦੇ ਨੌਜਵਾਨ ਧਾਵੀ ਜੋੜ ਗਿਆ ਹੈ। ਕਬੱਡੀ ਦੀਪ ਦੀ ਤੇ ਬੋਲ ਰੁਪਿੰਦਰ ਦੇ।
ਦੀਪ ਦੁਬੁਰਜੀ, ਦੀਪ ਦੁਬੁਰਜੀ ਪਾਉਂਦਾ ਰੇਡਾਂ, ਦੁਨੀਆ ਦੇ ਵਿੱਚ ਕਹਿੰਦੇ ਕਰਾਉਂਦਾ ਗੱਲਾਂ ਔਰ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਹਜੇ ਤੱਕ ਜੱਫਾ 1-1 ਹੈ, ਹਜੇ ਤੱਕ ਜੱਫਾ 1-1 ਹੈ। ਗੱਲ ਵੱਖਰੀ ਹੋਣੀ ਹੈ ਬਈ। ਕਕਰਾਲੇ ਵਾਲੇ, ਜੇ ਕਬੱਡੀ ਦਾ ਨਜ਼ਾਰਾ ਆਇਆ ਤੇ ਫਿਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੇ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਸਿਰੇ ਦੀ ਕਬੱਡੀ ਹੋ ਰਹੀ ਹੈ। ਇਹ ਤੋਂ ਬਾਅਦ ਪਿੰਡ ਪੱਧਰ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ। ਫਿਰ ਫਾਈਨਲ ਮੈਚ ਮੇਰੇ ਮਿੱਤਰੋ 3/12 ਦਾ ਹੋਣਾ ਹੈ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ। ਲਓ ਜਿਹੜਾ ਹੁਣ ਜੱਫਾ ਲਾ ਜੂਗਾ, ਗੁਰਪ੍ਰੀਤ ਦੁਬਈ ਵੱਲੋਂ 15,000, 15,000 ਦੀ ਗੱਲ ਮੇਰੇ ਮਿੱਤਰੋ। ਲਓ ਇੱਕ ਪਾਸੇ ਫੂਲਾ ਔਰ ਦੂਜੇ ਪਾਸੇ
ਸਾਜੀ।
ਲੈ ਵੀ ਫਰਿਆਦ, ਜੇ ਜੱਫਾ ਲਾ ਜਾਏਗਾ ਤੇ 15,000 ਇੱਕ ਜੱਫੇ ਦਾ ਗੁਰਪ੍ਰੀਤ ਦੁਬਈ ਵੱਲੋਂ ਹੋਣਾ ਹੈ। 15,000 ਇੱਕ ਜੱਫੇ ਦਾ ਹੋ ਜਾਂਦਾ ਹੈ। ਸੇਵਕਾ ਆ ਜਾ ਫਿਰ ਛੇੜ ਕਹਾਣੀ।
ਕਿਆ ਬਾਤ ਹੈ, ਇੱਕ ਜੱਫੇ ਦਾ 15,000 ਹੈ। ਹੁਣ ਤੇ ਰੁਪਿੰਦਰ ਜੱਫਾ ਟਰੈਕਟਰਾਂ ਤੱਕ ਲੈ ਕੇ ਜਾਊਗਾ। ਜਿਹੜਾ ਹੁਣ ਜੱਫਾ ਲੱਗੂਗਾ ਨਾ, ਇਹ ਕਹਿੰਦੇ ਟਰੈਕਟਰਾਂ ਵਾਲੀ ਗੱਲ ਹੋਣੀ ਹੈ ਵੀ ਫਾਈਨਲ ਦੇ ਵਿੱਚ ਟਰੈਕਟਰ ਦਿੱਤੇ ਜਾਣਗੇ। 1 ਲੱਖ ਤੇ ਪੌਣਾ ਲੱਖ ਦੇ ਪ੍ਰਾਈਜ਼ ਹੈ। ਗੁਰਪ੍ਰੀਤ ਦੁਬਈ ਬਾਈ ਕਹਿੰਦਾ ਹੈ ਵੀ ਫਰਿਆਦ ਦਾ ਜੱਫਾ 15,000 ਦਾ ਹੈ ਤੇ ਪ੍ਰਤਾਪ ਦਾ ਜੱਫਾ ਵੀ 15,000 ਦਾ ਹੈ। ਹਰਮਨ ਬੁਲਟ ਖੀਰਾਂ ਵਾਲੀ ਹੈ, ਕਿਹਦੀ ਹਿੱਕ 'ਚ ਦਮ ਹੈ, ਕਿਹਦੇ ਪੱਟਾਂ 'ਚ ਜਾਨ ਹੈ। ਬੁਲਟ ਖੀਰਾਂ ਵਾਲੀ ਹੈ, ਉੱਡ ਜੂ ਉੱਡ ਜੂ ਕਰਦਾ ਹੈ। ਆਹ ਖੀਰਾਂ ਵਾਲੀ ਆ ਬੁਲਟ ਮੇਰੇ ਵੀਰੋ, ਉੱਡ ਜੂ ਉੱਡ ਜੂ ਕਰਦਾ ਫਿਰਦਾ। ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਪੁਆਇੰਟ ਕਹਿੰਦੇ ਦੁਬੁਰਜੀ ਦੀ ਟੀਮ ਦੇ ਲਈ ਜਾ ਜੜਿਆ ਹੈ। ਅਗਲੀ ਕਬੱਡੀ ਕਾਸ਼ੀਪੁਰੀਆ ਦੀਪਕ ਇਸ ਸਮੇਂ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਚਾਰ ਜਾਫੀਆਂ ਤੇ ਬੋਲਿਆ ਹੋਇਆ ਹਮਲਾ ਹੈ। ਰਵਿੰਦਰ ਜੀ, ਕਰਦੇ ਸਿਫਤ ਗੱਭਰੂ ਦੀ।
ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਾਸ਼ੀਪੁਰੀਆ ਦੀਪਕ, 15,000 ਦੀ ਗੱਲ ਹੈ ਪ੍ਰਤਾਪ ਕੜਿਆਣੇ ਵਾਲਿਆ, ਗੁਰਪ੍ਰੀਤ ਵੱਧ ਵੀ ਦੇ ਸਕਦਾ ਹੈ। ਜੇ ਜੱਫੇ ਦਾ ਸਵਾਦ ਆ ਗਿਆ, ਗੱਲ ਵੱਖਰੀ ਹੋਣੀ ਹੈ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ, ਪਰ ਰੇਡਾਂ ਬਿਨਾਂ ਵੀ ਗੱਲ ਨਹੀਂ ਬਣਦੀ। ਆਓ ਸਾਹਮਣੇ ਇੱਕ ਪਾਸੇ ਫੂਲਾ, ਫੂਲਾ ਯਾਰ ਆ ਤੇ ਮਨਪ੍ਰੀਤ ਪਲੀਜ਼, ਉਹ ਬੰਦਿਆਂ ਨੇ ਕਬੱਡੀ ਖੇਡੀ, ਆਪਾਂ ਇਦਾਂ ਨਹੀਂ ਕਰ ਸਕਦੇ। ਸੋ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਰਿਵਿਊ ਲੈ ਸਕਦੇ ਹੋ, ਪਰ ਏਦਾਂ ਭੱਜ ਕੇ ਆਉਣ ਦਾ ਕੋਈ ਕੰਮ ਨਹੀਂ।
ਕਾਲਾ ਜੀ, ਕੀ ਫੈਸਲਾ ਹੈ? ਰਿਵਿਊ ਚੈੱਕ ਕਰਕੇ ਦੇਣਾ ਪੁਆਇੰਟ। ਰਾਮ ਜੀ, ਕਰਿਓ ਇਸ਼ਾਰਾ, ਪੁਆਇੰਟ ਰਿਵਿਊ ਚੈੱਕ ਹੋਣ ਤੋਂ ਬਾਅਦ ਦਿੱਤਾ ਜਾਊਗਾ।
ਦੀਪ ਦੁਬੁਰਜੀ ਨੇ ਆਖਿਆ ਵੀ ਨੰਬਰ ਜਿਹੜਾ ਰੇਡਰ ਦੇ ਹਿੱਸੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਆਹ ਗੱਲ ਹੋਣੀ ਚਾਹੀਦੀ ਹੈ ਯਾਰ। ਅੱਛਾ, ਉਹ ਕਹਿੰਦਾ ਹੁਣ ਰੇਡਰ ਨੂੰ ਦੇਤਾ।
ਕਿਆ ਬਾਤ ਹੈ। ਤੂੰ
ਡਬਲ ਟੱਚ ਹੈ, ਉਹ ਰੇਡਰ ਦਾ ਨੰਬਰ ਹੈ ਯਾਰ, ਦੀਪਕ ਦਾ ਨੰਬਰ ਹੈ। ਆਹ ਚੀਜ਼ ਹੋਣੀ ਚਾਹੀਦੀ ਹੈ, ਨਹੀਂ ਤੇ ਇੱਥੇ ਘੰਟਾ ਰੇੜਕਾ ਆਈਂ ਮਧਾਣੀ ਚੱਲੀ ਜਾਣੀ, ਕਦੇ ਉਧਰ ਨੂੰ ਕਦੇ ਉਧਰ ਨੂੰ। ਠੀਕ ਹੈ, ਜਿੱਤ ਹਾਰ ਵੱਖਰੀ ਗੱਲ ਹੈ, ਜਿਹਦੇ ਕਰਮਾਂ ਦੇ ਵਿੱਚ ਜਿੱਤ ਹੈ ਉਹਨੇ ਜਿੱਤ ਜਾਣਾ ਹੈ, ਪਰ ਸਪੋਰਟਸਮੈਨਸ਼ਿਪ ਹੋਣੀ ਬੜੀ ਜ਼ਰੂਰੀ ਹੈ ਮੇਰੇ ਵੀਰੋ, ਇਹ ਸੱਚਾਈ ਹੋਣੀ ਬੜੀ ਜ਼ਰੂਰੀ ਹੈ, ਨਹੀਂ ਤੇ ਅੱਧਾ ਪੌਣਾ ਘੰਟਾ ਐਵੇਂ ਇੱਥੇ ਖਰਾਬ ਹੋ ਜਾਣਾ ਸੀਗਾ। ਉਹਨਾਂ ਨੇ ਕਹਿਣਾ ਹੋਇਆ ਜੀ, ਉਹਨਾਂ ਨੇ ਕਹਿਣਾ ਨਹੀਂ ਹੋਇਆ ਜੀ। ਪਰ ਸਾਹਮਣੇ ਵੇਖਦਾ ਵੀ ਬੁਲਟ, ਬੁਲਟ, ਬੁਲਟ।
ਹਰਮਨ ਬੁਲਟ ਖੀਰਾਂ ਵਾਲੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜਿਸ ਵੇਲੇ
65,000 ਦਰਸ਼ਕ ਜਿਹੜਾ ਇਸ ਟਾਈਮ ਲਾਈਵ ਜੁੜਿਆ ਹੋਇਆ ਹੈ। 65,000 ਹੀ ਹੈ ਕਿ ਵਾਧਾ ਕਿ ਘਾਟਾ, ਦਿਖਾ ਫਿਰ ਹੋਰ ਜੋੜਦੇ ਆ, ਲੈ 70 ਕਰ ਦਈਏ। ਜੇ ਮੈਚ ਥੋੜਾ ਗਰਾਊਂਡ ਕਲੀਅਰ ਹੋ ਜੇ ਨਾ, ਤੇ ਫਿਰ 70,000 ਤੱਕ ਵੀ ਗੱਲ ਪੁੱਜ ਸਕਦੀ ਹੈ। ਆਓ ਮੇਰੇ ਪੰਜਾਬੀ ਵੀਰੋ, 1 2 3 ਲਾਈਵ ਦੇ ਜ਼ਰੀਏ ਕਹਿੰਦੇ ਪੂਰੀ ਦੁਨੀਆ ਜੁੜੀ ਹੋਈ। ਲੈ ਵੀ ਮਨੀ, ਤੇਰੀ ਮਿਹਨਤ ਵੱਡੀ ਆ ਨੌਜਵਾਨਾ, ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰੇ, ਦੁਨੀਆ ਵੱਡੇ ਪੱਧਰ ਤੇ ਜੁੜਦੀ ਹੈ। ਉਹ 65,000 ਨਾ ਸੋਚੀਂ, ਉਹ 2-3 ਲੱਖ ਬੈਠਾ ਬੰਦਾ, ਕੋਈ ਦੋ ਬੈਠੇ, ਕੋਈ ਚਾਰ ਬੈਠੇ, ਕੋਈ 10 ਵੀ ਬੈਠੇ, ਕਈ ਭੌਰ ਇਕੱਲੇ ਵੀ ਬੈਠੇ ਹੋਣਗੇ। ਭੌਰੋ, ਤੁਹਾਡਾ ਵੀ ਸਤਿਕਾਰ ਵੱਡਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਰੇਡ ਸ਼ਾਜੀ ਦਾ ਵੀਰ ਫਰਿਆਦ ਤੇ ਨੰਬਰ ਬੁਲਟ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਚ ਸਮਾਪਤ ਹੈ। ਮੈਚ ਦੀ ਜੇਤੂ ਟੀਮ ਕਿਹੜੀ ਹੈ ਦੱਸ ਫਿਰ, ਸਕੋਰ ਕੀ ਹੈ ਗੁਰਵਿੰਦਰ? ਦੁਤਾਲ ਦੇ ਨੰਬਰ ਨੇ 18, 19.5 ਦੁਬੁਰਜੀ। ਇੱਕ ਇੱਕ ਨੰਬਰ ਜੱਫੇ ਤੇ ਮੈਚ ਹੋਇਆ।